ਜਬ ਲੌ ਨਹੀਂ ਭਾਗ ਲਿਲਾਰ ਉਦੈ, ਤਬ ਲੌ ਭ੍ਰਮ ਤੇ ਫਿਰਤੇ ਬਹੁ ਧਾਇਓ। ਕਲ ਘੋਰ ਸਮੁੰਦਰ ਮੈਂ ਬੂੜਤ ਥੇ, ਕਬ ਹੂੰ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਤ ਜ਼ਾਹਰ ਹਜ਼ੂਰ ਹਾਜ਼ਰ ਹਜ਼ੂਰ ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਦੀ ਪ੍ਰਰੰਭਤਾ ਆਪਾਂ ਕਰਾਂਗੇ ਅੱਜ, ਜੋ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਸਾਹਿਬ ਤਕਰੀਬਨ ਢਾਈ ਵਜੇ ਪ੍ਰਕਾਸ਼ਮਾਨ ਹੋ ਕੇ ਅੱਜ ਜੋ ਕੁੱਲ ਲੁਕਾਈ ਹਿਤ MukhWaak ਬਖਸ਼ਦੇ ਨੇ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਉਣਹੱਤਰ ਛੇ ਸੌ ਸੱਤਰ ਤੇ ਸੁਭਾਇਮਾਨ ਹੈ। ਔਰ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਇਹ ਸ਼ਬਦ ਧਨਾਸਰੀ ਰਾਗ ਦੇ ਵਿੱਚ ਅੰਕਿਤ ਹੈ। ਸਾਹਿਬ ਸ਼ੁਰੂਆਤ ਕਰਦੇ ਨੇ, ਇਛਾ ਪੂਰਕ ਸਰਬ ਸੁਖ ਦਾਤਾ, ਹਰ ਜਾ ਕੈ ਵਸ ਹੈ ਕਾਮਧੇਨਾ। ਸਾਹਿਬ ਫਰਮਾਉਂਦੇ ਨੇ ਉਸ ਪ੍ਰਭੂ ਦੀ ਇੱਕ ਵਿਸ਼ੇਸ਼ਤਾ, ਉਸ ਦਾ ਵਰਣਨ ਕਰਦੇ ਨੇ। ਮਹਾਰਾਜ ਕਹਿੰਦੇ ਨੇ ਉਹ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ ਨਾ, ਉਹ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਹੈ, ਪੂਰੀਆਂ ਕਰਨ ਹਾਰ ਹੈ, ਇੱਛਾ ਪੂਰਕ। ਨਾਲ ਮਹਾਰਾਜ ਕਹਿੰਦੇ ਨੇ ਸਰਬ ਸੁਖ ਦਾਤਾ। ਕਿਸੇ ਦੇ ਕੋਲ ਕੋਈ ਸੁੱਖ ਹੋ ਸਕਦਾ ਹੈ, ਕਿਸੇ ਦੇ ਕੋਲ ਕੋਈ ਸੁੱਖ ਹੋ ਸਕਦਾ ਹੈ। ਸਾਹਿਬ ਫਰਮਾਉਂਦੇ ਨੇ ਉਹ ਸਮੁੱਚੇ ਸੁੱਖਾਂ ਦਾ ਦਾਤਾ ਹੈ, ਉਹ ਸਾਰੇ ਹੀ ਸੁੱਖਾਂ ਦਾ ਸਰੋਤ ਹੈ ਔਰ ਉਸੇ ਦੇ ਵਸ ਕਾਮਧੇਨ ਗਊ, ਜਿਸ ਨੂੰ ਪੁਰਾਣਾਂ ਵਿੱਚ ਜਿਸ ਦਾ ਵਰਣਨ ਹੈ, ਜੋ ਮੰਨਿਆ ਜਾਂਦਾ ਮਨੌਤ ਹੈ ਕਿ ਜਿਸ ਦੀਆਂ ਵੀ ਜੋ ਕਾਮਨਾਵਾਂ ਜਾਂ ਵਾਸ਼ਨਾਵਾਂ ਜੋ ਵੀ ਹਨ, ਉਹ ਕਾਮਧੇਨ ਗਊ ਪੂਰੀ ਕਰਦੀ ਹੈ। ਹੁਣ ਜੇ ਮਿਥਿਹਾਸ ਵੀ ਹੈ ਤਾਂ ਸਾਹਿਬ ਕਹਿੰਦੇ ਨੇ ਕਿ ਉਹ ਉਸ ਪਰਮੇਸ਼ਰ ਦੇ ਵਸ ਦੇ ਵਿੱਚ ਹੈ। ਉਹ ਜੇ ਕਾਮਧੇਨ ਗਊ ਹੈ ਨਾ, ਤਾਂ ਉਸ ਦੀਆਂ ਆਪਣੀਆਂ ਤਾਕਤਾਂ ਨਹੀਂ ਨੇ, ਉਹ ਤਾਕਤਾਂ ਵੀ ਸਾਹਿਬ ਸੱਚੇ ਪਾਤਸ਼ਾਹ ਅਕਾਲ ਪੁਰਖ ਦੀਆਂ ਨੇ। ਮਹਾਰਾਜ ਕਹਿੰਦੇ ਨੇ ਜਿਸ ਦੀਆਂ ਇਹ ਅਲਾਮਤਾਂ ਨੇ, ਐਸੀਆਂ ਬਰਕਤਾਂ ਨੇ ਜਿਸ ਅਕਾਲ ਪੁਰਖ ਦੀਆਂ, ਮਹਾਰਾਜ ਕਹਿੰਦੇ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜੇ ਅਜਿਹਾ ਕੋਈ ਅਕਾਲ ਪੁਰਖ ਹੈ ਤਾਂ ਉਸ ਨੂੰ ਧਿਆਉਣਾ ਕਰੋ। ਮਹਾਰਾਜ ਕਹਿੰਦੇ ਉਸ ਦੀ ਆਰਾਧਨਾ ਕਰੋ।
ਆਪਣੇ ਮਨ ਨੂੰ ਸੰਬੋਧਨ ਹੋ ਕੇ ਕਹਿੰਦੇ ਨੇ ਪਾਤਸ਼ਾਹ, ਆਪਣੇ ਮਨ ਨੂੰ ਸੰਕੇਤ ਕਰਦੇ ਨੇ ਕਿ ਮਨਾ, ਉਸ ਪਰਮੇਸ਼ਰ ਅਕਾਲ ਪੁਰਖ ਨੂੰ ਧਿਆਓ ਤਾਂ ਕਿ ਤੁਹਾਨੂੰ, ਤਾਂ ਕਿ ਹੇ ਮਨਾ ਤੈਨੂੰ ਸਾਰਿਆਂ ਸੁੱਖਾਂ ਦੀ, ਸਰਬ ਸੁੱਖ, ਸਾਰੇ ਸੁੱਖਾਂ ਦੀ, ਸਮੁੱਚੇ ਸੁੱਖਾਂ ਦੀ ਪ੍ਰਾਪਤੀ ਹੋ ਸਕੇ। ਹੁਣ ਇਹ ਮਨ ਨੂੰ ਸੰਬੋਧਨ ਕੀਤਾ, ਇੱਥੇ ਧਿਆਨ ਦੇਣ ਦੀ ਥੋੜ੍ਹੀ ਜਿਹੀ ਗੱਲ ਹੈ ਜੀ। ਸਾਡਾ ਜੋ ਮਨ ਹੈ, ਸਭ ਤੋਂ ਪਹਿਲਾਂ ਇਹ ਵਿਚਲਿਤ ਹੋ ਕੇ ਚਲਾਇਮਾਨ ਹੁੰਦਾ ਹੈ। ਸਭ ਤੋਂ ਪਹਿਲਾਂ ਜੇ ਦੁੱਖ ਸੁੱਖ ਦੀ ਮਹਿਸੂਸ ਹੁੰਦੀ ਹੈ ਤਾਂ ਉਹ ਮਨ ਨੂੰ ਹੁੰਦੀ ਹੈ। ਮਨ ਵਿਚਲਿਤ ਹੁੰਦਾ ਹੈ। ਕੋਈ ਵੀ ਘਟਨਾ ਕਰਮ ਵਰਤਦਾ ਹੈ ਤਾਂ ਮਨ ਤੇ ਉਸ ਦਾ ਅਸਰ ਹੁੰਦਾ ਹੈ, ਔਰ ਉਹ ਮਨ ਤੀਵਰਤਾ ਦੇ ਵਿੱਚ ਆਉਂਦਾ ਹੈ, ਚਲਾਇਮਾਨਤਾ ਦੇ ਵਿੱਚ ਆਉਂਦਾ ਹੈ। ਇਸੇ ਕਰਕੇ ਮਨ ਨੂੰ ਸੰਬੋਧਨ ਕੀਤਾ ਹੈ ਕਿ ਮਨਾ ਉਸ ਪਰਮੇਸ਼ਰ ਨੂੰ ਅਰਾਧ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਨੂੰ ਮਨ ਨੂੰ ਸੰਕੇਤ ਕਰਨ ਦੀ ਲੋੜ ਨਹੀਂ ਹੈ। ਸਾਹਿਬ ਤਾਂ ਆਪ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਲੇਕਿਨ ਉਹਨਾਂ ਨੇ ਸਾਨੂੰ ਇਹ ਤਾਕੀਦ ਕੀਤੀ ਹੈ ਆਪਣੇ ਆਪ ਨੂੰ ਸਾਡੇ ਵਿੱਚ ਰੱਖਦੇ ਹੋਏ। ਜਦੋਂ ਕਿਸੇ ਨੂੰ ਕੁਝ ਸਮਝਾਉਣਾ ਹੋਵੇ ਨਾ, ਤਾਂ ਵਧੀਆ ਤਰੀਕੇ ਦੇ ਨਾਲ ਤਾਂ ਸਮਝਦਾ ਜੇ ਉਸ ਦੇ ਲੈਵਲ ਤੇ ਆਇਆ ਜਾਏ। ਜੇ ਇੱਕ ਪੀ ਐਚ ਡੀ ਪੜ੍ਹਿਆ ਹੋਇਆ ਮਨੁੱਖ ਨਰਸਰੀ ਦੇ ਬੱਚੇ ਨੂੰ ਆਪਣੀ ਲਿਆਕਤ ਦੇ ਮੁਤਾਬਿਕ ਪੜ੍ਹਾਉਣਾ ਚਾਹੇ ਨਾ, ਫੇਲ ਹੋ ਜਾਏਗਾ, ਬੱਚਾ ਨਹੀਂ ਸਮਝ ਪਾਏਗਾ। ਉਸ ਨੂੰ ਨਰਸਰੀ ਦੇ ਲੈਵਲ ਤੇ ਆਉਣਾ ਪਏਗਾ, ਉਸ ਬੱਚੇ ਦੇ ਲੈਵਲ ਦੇ ਉੱਤੇ ਆਉਣਾ ਪਏਗਾ, ਉਸ ਬੱਚੇ ਦੀ ਜੋ ਬੁੱਧੀ ਹੈ, ਜੋ ਬੁੱਧੀ ਦਾ ਸਤਰ ਹੈ, ਉੱਥੇ ਆਪਣੇ ਆਪ ਨੂੰ ਲੈ ਕੇ ਆਉਣਾ ਪਏਗਾ, ਤਾਂ ਉਹ ਬੱਚਾ ਸਮਝੇਗਾ। ਇਸੇ ਤਰੀਕੇ ਸਾਹਿਬ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਆਪਣੇ ਆਪ ਨੂੰ ਸਾਡੇ ਲੈਵਲ ਦੇ ਉੱਤੇ ਰੱਖ ਕੇ ਸਾਨੂੰ ਸਮਝਾ ਰਹੇ ਨੇ, ਔਰ ਇਹ ਸਮਝਾ ਰਹੇ ਨੇ ਕਿ ਤੂੰ ਵੀ ਆਪਣੇ ਮਨ ਨੂੰ ਡਾਇਰੈਕਟ ਕਰ। ਆਪਾਂ ਕੱਲ੍ਹ ਵੀ ਵਿਚਾਰਿਆ ਸੀ ਇਹ ਤੁਕ ਪੜ੍ਹਨੀ ਬਹੁਤ ਸੌਖੀ ਹੈ, ਲੇਕਿਨ ਇਸ ਦੇ ਵਿੱਚ ਭੇਦ ਬੜੇ ਨੇ। ਹੁਣ ਸਾਹਿਬ ਨੇ ਤਾਂ ਹੁਕਮ ਕੀਤਾ ਕਿ ਆਪਣੇ ਮਨ ਨੂੰ ਇਹ ਨਿਰਦੇਸ਼ ਦੇ ਕਿ ਉਹ ਅਕਾਲ ਪੁਰਖ ਦਾ ਨਾਮ ਜਪੇ, ਉਸ ਪਰਮੇਸ਼ਰ ਨੂੰ ਧਿਆਉਣਾ ਕਰੇ। ਕੀ ਸਾਡਾ ਮਨ ਸਾਡੀ ਇਸ ਡਾਇਰੈਕਸ਼ਨ ਨੂੰ, ਸਾਡੇ ਇਹ ਨਿਰਦੇਸ਼ ਨੂੰ ਮੰਨਣ ਲਈ ਤਿਆਰ ਹੈ? ਮੰਨਣ ਦੀ ਤੇ ਦੂਰ ਦੀ ਗੱਲ, ਸੁਣਨ ਨੂੰ ਤਿਆਰ ਹੈ? ਪਹਿਲਾਂ ਸੁਣਨਾ ਹੈ ਨਾ, ਫੇਰ ਮੰਨਣਾ ਹੈ, ਫੇਰ ਮਨ ਕੀਤਾ ਭਾਉ। ਸੁਣੀਏ, ਮੰਨੀਏ, ਮਨ ਕੀਤਾ ਭਾਉ। ਪਹਿਲਾਂ ਤਾਂ ਗੱਲ ਸੁਣੀ ਜਾਏ। ਅਸੀਂ ਕੰਨ ਦੇ ਕੇ ਵੀ ਉਸੇ ਦੀ ਗੱਲ ਸੁਣਦੇ ਹਾਂ ਜੋ ਸਾਨੂੰ ਪਸੰਦ ਹੋਵੇ, ਜੋ ਸਾਡੇ ਲੈਵਲ ਤੇ ਆਵੇ। ਪਹਿਲੀ ਗੱਲ ਪ੍ਰਮੁੱਖ ਤੌਰ ਤੇ ਮੰਨਣਾ। ਹੁਣ ਅਸੀਂ ਕਿਹਨੂੰ ਮੰਨਦੇ ਹਾਂ, ਕਿਸ ਦੀ ਗੱਲ ਨੂੰ ਮੰਨਦੇ ਹਾਂ? ਅਸੀਂ ਉਸੇ ਦੀ ਗੱਲ ਨੂੰ ਮੰਨਦੇ ਹਾਂ ਜਿਹੜਾ ਸਾਡਾ ਪਿਆਰਾ ਹੋਵੇ, ਜਿਹਦੇ ਨਾਲ ਸਾਨੂੰ ਸਨੇਹ ਹੋਵੇ, ਜਿਹਦਾ ਸਾਡੇ ਵਿੱਚ ਸਤਿਕਾਰ ਹੋਵੇ, ਉਸੇ ਦੀ ਗੱਲ ਮੰਨਦੇ ਹਾਂ। ਆਪਾਂ ਹਰੇਕ ਦੀ ਗੱਲ ਤਾਂ ਨਹੀਂ ਨਾ ਮੰਨ ਲੈਂਦੇ। ਤੀਜੀ ਜਗ੍ਹਾ ਮਨ ਕੀਤਾ ਭਾਉ। ਹੁਣ ਸੁਣ ਵੀ ਲਈ ਗੱਲ, ਮੰਨ ਵੀ ਲਈ ਵੀ ਹਾਂ ਇਹ ਗੱਲ ਠੀਕ ਹੈ, ਲੇਕਿਨ ਉਸ ਗੱਲ ਨੂੰ ਅਮਲ ਦੇ ਵਿੱਚ ਕਿੱਦਾਂ ਆਏਗਾ? ਉਹ ਗੱਲ ਅਮਲ ਦੇ ਵਿੱਚ ਉਦੋਂ ਤੱਕ ਨਹੀਂ ਆ ਸਕਦੀ ਜਦੋਂ ਉਹ ਤੁਹਾਡੇ ਜਾਂ ਸਾਡੇ ਮਨ ਨੇ ਉਸ ਨੂੰ ਭਾਵਨਾ ਵਿੱਚ ਵਸਾ ਲਿਆ। ਆਪਣੀ ਆਪਣੀ ਭਾਵਨਾ ਦੇ ਵਿੱਚ ਜਦੋਂ ਉਸ ਗੱਲ ਨੂੰ ਵਸਾ ਲਿਆ ਜਾਏ, ਫਿਰ ਉਸ ਦਾ ਅਮਲ ਹੋ ਸਕਦਾ ਜ਼ਿੰਦਗੀ ਦੇ ਵਿੱਚ। ਫਿਰ ਉਹ ਗੱਲ, ਉਹ ਤਾਕੀਦ, ਉਹ ਨਿਰਦੇਸ਼ ਅਮਲ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਸੋ ਖੇਡ ਸਾਰੀ ਦੀ ਸਾਰੀ ਮਨ ਦੀ। ਪਹਿਲੀ ਸਟੇਜ ਦੇ ਉੱਤੇ ਹੀ ਜੇ ਸਾਡਾ ਮਨ ਕਿਸੇ ਦੀ ਗੱਲ ਸੁਣਨ ਨੂੰ ਨਾ ਕਰੇ, ਬੰਦਾ ਬੇਸ਼ੱਕ ਬੋਲੀ ਚੱਲੇ, ਅਸੀਂ ਸੁਣਦੇ ਹੀ ਨਹੀਂ।
ਕਈ ਵਾਰੀ ਆਪਾਂ ਦੇਖਿਆ ਹੋਣਾ, ਆਪਾਂ ਕਹਿ ਦਿੰਦੇ ਹਾਂ, ਕੋਈ ਮਿੱਤਰ ਸਾਡਾ ਸਾਨੂੰ ਕੋਈ ਗੱਲ ਦੱਸ ਰਿਹਾ, ਸੁਣਾ ਰਿਹਾ, ਉਹਨੇ ਗੱਲ ਦੇ ਅੰਤ ਦੇ ਵਿੱਚ ਕਿਹਾ ਵੀ ਤੂੰ ਸੁਣ ਲਈ ਨਾ ਗੱਲ ਸਾਰੀ। ਆਪਾਂ ਕਹਿੰਦੇ ਹਾਂ ਕਿ ਦੁਬਾਰਾ ਦੱਸ, ਮੇਰਾ ਧਿਆਨ ਨਹੀਂ ਸੀ। ਇਹ ਧਿਆਨ ਕਿੱਥੇ ਚਲੇ ਗਿਆ? ਮਨ ਨੇ ਧਿਆਨ ਨੂੰ ਕਿਤੇ ਹੋਰ ਕੇਂਦਰਿਤ ਕਰ ਦਿੱਤਾ, ਕਿ ਉਹ ਮਨ ਨਹੀਂ ਸੀ ਉਸ ਗੱਲ ਦੇ ਵਿੱਚ ਸੁਣਨ ਨੂੰ, ਮੰਨਣੀ ਤਾਂ ਫਿਰ ਬਹੁਤ ਦੂਰ ਦੀ ਗੱਲ ਹੈ। ਸੋ ਮਹਾਰਾਜ ਨੇ ਸੰਕੇਤ ਮਨ ਨੂੰ ਕੀਤਾ, ਮਨ ਨੂੰ ਡਾਇਰੈਕਟ ਕੀਤਾ ਇੱਥੇ ਕਿ ਤੂੰ ਆਪਣੇ ਮਨ ਨੂੰ ਡਾਇਰੈਕਟ ਕਰ। ਕਿਸ ਵਾਸਤੇ? ਕਿ ਐਸਾ ਪ੍ਰਭੂ ਧਿਆ ਜਿਸ ਦੇ ਨਾਲ ਤੈਨੂੰ ਸੁੱਖਾਂ ਦੀ, ਸਾਰੇ ਸੁੱਖਾਂ ਦੀ, ਸਰਬ ਸੁੱਖ, ਸਾਰਿਆਂ ਸੁੱਖਾਂ ਦੀ ਪ੍ਰਾਪਤੀ ਹੋ ਸਕੇ। ਹੁਣ ਸਾਡੀ ਡਾਇਰੈਕਸ਼ਨ ਮੰਨਣ, ਸੁਣਨ ਮੰਨਣ ਲਈ ਮਨ ਤਿਆਰ ਨਹੀਂ ਹੈ ਹਲੇ, ਕਿਉਂ ਮਨ ਤਾਂ ਸਾਨੂੰ ਭਟਕਾਈ ਫਿਰਦਾ ਮਾਇਕ ਪਦਾਰਥਾਂ ਦੇ ਝਮੇਲਿਆਂ 'ਚ, ਔਰ ਅਸੀਂ ਸੋਚਦੇ ਹਾਂ ਕਿ ਸੁੱਖ ਸਾਰੇ ਮਾਇਕ ਪਦਾਰਥਾਂ ਦੇ ਵਿੱਚ ਨੇ। ਔਰ ਇਹ ਸਾਰੇ ਦੇ ਸਾਰੇ ਜਿਹੜੇ ਸੁੱਖ ਨੇ, ਆਪਾਂ ਜੋ ਸਮਝਦੇ ਹਾਂ, ਅਸਲ ਦੇ ਵਿੱਚ ਇਹ ਸੁੱਖ ਨਹੀਂ ਨੇ। ਮਨ ਦੇ ਸੁੱਖ ਤਾਂ ਬਿਲਕੁਲ ਹੀ ਨਹੀਂ, ਸਰੀਰਕ ਸੁੱਖ ਵੀ ਇਹ ਖਿੰਨ ਭੰਗਰ ਨੇ, ਥੋੜ੍ਹ ਚਿਰੇ ਨੇ। ਔਰ ਹਰ ਇੱਕ ਸੁੱਖ ਨੂੰ, ਮਾਇਕ ਪਦਾਰਥਾਂ ਦੇ ਜਿਤਨੇ ਵੀ ਸੁੱਖ ਨੇ, ਉਹ ਸੁੱਖਾਂ ਦੇ ਨਾਲ ਇੱਕ ਬਾਈ ਪ੍ਰੋਡਕਟ ਦੁੱਖ ਦੇ ਰੂਪ ਦੇ ਵਿੱਚ ਜ਼ਰੂਰ ਆਉਂਦਾ ਹੈ। ਉਦਾਹਰਣ ਲੈ ਲਈਏ, ਗਰਮੀਆਂ ਦੇ ਦਿਨ ਚੱਲ ਰਹੇ ਨੇ, ਬਾਹਰ ਤਪਸ਼ ਹੈ, ਅਗਲਾ ਮਹੀਨਾ ਹਾੜ ਦਾ ਹੋਣਾ ਨਾ। ਬਾਰਾਂ ਮਾਹ ਦੇ ਵਿੱਚ ਸਾਹਿਬ ਕੀ ਫਰਮਾਉਂਦੇ ਨੇ? ਆਸਾੜ ਤਪੰਦਾ ਤਿਸ ਲਗੇ, ਹਰ ਨਾ ਹੋਣਾ ਜਿੰਨਾ ਪਾਸ। ਇਸ ਤੁਕ ਨੂੰ ਧਿਆਨ 'ਚ ਰੱਖੀਏ। ਹੁਣ ਬਾਹਰ ਤਪਸ਼ ਹੈ ਜੀ, ਔਰ ਅਸੀਂ ਅੰਦਰ ਕਮਰੇ ਦੇ ਵਿੱਚ ਪੱਖਾ ਲਗਾ ਲਿਆ, ਕੂਲਰ ਲਗਾ ਲਿਆ, ਏਸੀ ਲਗਾ ਲਿਆ ਸਰੀਰ ਨੂੰ ਆਰਾਮ ਦੇਣ ਲਈ। ਉਹਦੇ ਨਾਲ ਹੀ ਇੱਕ ਸਾਡੇ ਸੂਖਸ਼ਮ ਤੌਰ ਤੇ ਦੁੱਖ ਨਾਲ ਸ਼ੁਰੂ ਹੋ ਗਿਆ, ਏਸੀ ਦਾ ਹੁਣ ਬਿੱਲ ਵੀ ਤਾਰਨਾ, ਔਰ ਬਿੱਲ ਤਾਰਨ ਲਈ ਸਾਨੂੰ ਕਮਾਈ ਦੇ ਸਾਧਨ ਜੁਟਾਉਣੇ ਪੈਣੇ ਨੇ। ਆ ਗਿਆ ਨਾ ਜੀ, ਜਿਹਨੂੰ ਵਿਸ਼ੀਅਸ ਸਾਈਕਲ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ। ਇੱਕ ਚੱਕਰਵਾਤ ਦੇ ਵਿੱਚ ਅਸੀਂ ਫਸਦੇ ਆ ਇਹਨਾਂ ਸੁੱਖਾਂ ਦੇ ਨਾਲ। ਮਹਾਰਾਜ ਕੀ ਕਹਿੰਦੇ ਨੇ? ਅਸਾੜ ਤਪੰਦਾ ਤਿਸ ਲਗੇ ਹਰ ਨਾਹੁ ਨ ਜਿੰਨਾ ਪਾਸ। ਇਹ ਤਪਸ਼ ਮਹਾਰਾਜ ਕਹਿੰਦੇ ਉਸੇ ਨੂੰ ਲੱਗਦੀ ਹੈ ਜਿਹਦੇ ਕੋਲ ਨਾਮ ਨਹੀਂ ਹੈ। ਹੁਣ ਇਹ ਨਾਮ ਕਿਹੋ ਜਿਹਾ ਏਸੀ ਹੈ, ਇਹ ਕਿਹੋ ਜਿਹਾ ਬਿੱਲ ਤਾਰਨ ਵਾਲੀ ਚੀਜ਼ ਹੈ? ਨਾਮ ਨੇ ਕੀ ਕਰ ਦੇਣਾ ਹੈ? ਇਹ ਜਿਹੜਾ ਨਾਮ ਹੈ ਨਾ ਜੀ, ਆਪਾਂ ਗੱਲ ਉੱਥੇ ਹੀ ਕੇਂਦਰਿਤ ਕਰਨੀ ਹੈ ਮਨ ਦੇ ਉੱਤੇ। ਇਹ ਨਾਮ ਨੇ ਸਾਡੇ ਮਨ ਨੂੰ ਠਹਿਰਾਓ ਦੇ ਵਿੱਚ ਲਿਆਉਣਾ ਸ਼ੁਰੂ ਕਰਨਾ ਹੈ। ਮਨ ਦੀ ਜਿਹੜੀ ਤੀਵਰਤਾ ਹੈ, ਜਿਹੜੀ ਉਹਦੀ ਤੇਜ਼ੀ ਹੈ, ਉਹਨੂੰ ਘਟਾਉਂਦਿਆਂ ਹੋਇਆਂ ਹੌਲੀ ਹੌਲੀ ਉਹਦੀ ਤੇਜ਼ੀ ਖਤਮਤਾਈ ਦੇ ਨੇੜੇ ਲਿਆਉਣੀ ਹੈ ਨਾਮ ਨੇ। ਜਦੋਂ ਇਹ ਚੀਜ਼ਾਂ ਵਰਤਣੀਆਂ ਸ਼ੁਰੂ ਹੁੰਦੀਆਂ ਨੇ, ਉਦੋਂ ਕੀ ਵਾਪਰਦਾ ਹੈ? ਵੇਖੋ, ਸਾਨੂੰ ਗਰਮੀ ਸਰਦੀ ਦੁੱਖ ਸੁੱਖ ਤਾਂ ਮਹਿਸੂਸ ਹੁੰਦੇ ਨੇ ਕਿਉਂਕਿ ਸਾਡੇ ਵਿੱਚ ਇੱਕ ਪ੍ਰਵਿਰਤੀ ਹੈ ਉਹਨਾਂ ਨੂੰ ਮਹਿਸੂਸ ਕਰਨ ਦੀ। ਔਰ ਜਦੋਂ ਮਨ ਦੀ ਠਹਿਰਾਉਤਾ ਨਾਮ ਦੇ ਬਰਕਤ ਦੇ ਨਾਲ ਆਉਣੀ ਸ਼ੁਰੂ ਹੁੰਦੀ ਹੈ ਨਾ, ਤਾਂ ਇਹ ਪ੍ਰਵਿਰਤੀ ਦੀ ਸਮਾਪਤੀ ਜਾਂ ਸਬਸਾਈਡਨੈਸ ਜਾਂ ਏਕੜ ਪਾਸੇ ਹੋਣੀ ਸ਼ੁਰੂ ਹੋ ਜਾਂਦੀ ਹੈ। ਉਹਦਾ ਕਾਰਨ ਕੀ? ਮਨ ਸਾਡੇ ਕੰਟਰੋਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਮਨ ਨੇ ਹੁਣ ਸਾਨੂੰ ਕੰਟਰੋਲ ਨਹੀਂ ਕਰਨਾ, ਅਸੀਂ ਮਨ ਨੂੰ ਕੰਟਰੋਲ ਕਰਨਾ ਹੈ। ਔਰ ਸਾਡੀ ਹੁਣ ਮਰਜ਼ੀ ਹੈ ਕਿ ਅਸੀਂ ਉਹ ਦੁੱਖ ਸੁੱਖ ਤਪਸ਼ ਸਰਦੀ ਮਹਿਸੂਸ ਕਰੀਏ ਨਾ ਕਰੀਏ। ਕੱਲ੍ਹ ਸਾਹਿਬਾਂ ਦਾ ਸ਼ਹੀਦੀ ਦਿਹਾੜਾ ਹੈ, ਸਾਰੇ ਆਪਾਂ ਜਾਣਦੇ ਹਾਂ। ਅੱਜ ਜਿਹੜੇ ਚੌਵੀ ਤਰੀਕ ਤੋਂ ਲੈ ਕੇ ਕੱਲ੍ਹ ਤੀਹ ਤਰੀਕ ਤੱਕ ਛੇ ਦਿਨ ਨੇ ਨਾ, ਇਹਨਾਂ ਦਿਨਾਂ ਦੇ ਵਿੱਚ ਸਾਹਿਬਾਂ ਨੂੰ ਅੱਤ ਦੇ ਤਸੀਹੇ ਦਿੱਤੇ ਗਏ। ਗਰਮ ਰੇਤ ਦੇ ਵਿੱਚ ਲਟਾਇਆ ਗਿਆ, ਗਰਮ ਰੇਤ ਉੱਤੇ ਪਾਈ ਗਈ, ਕਈ ਕਈ ਘੰਟੇ ਉਸ ਗਰਮ ਰੇਤ ਦੇ ਉੱਤੇ ਲਟਾ ਕੇ ਰੱਖਣਾ।
ਤੱਤਾ ਪਾਣੀ ਸਰੀਰ ਦੇ ਉੱਤੇ ਪਾਉਣਾ ਔਰ ਅੰਤ ਤੇ ਕਿੰਨੀ ਮਣ ਲੱਕੜਾਂ ਬਾਲ ਕੇ ਉਹ ਤਵੀ ਇੰਨੀ ਕੁ ਸੁਰਖ ਲਾਲ ਕਰ ਦਿੱਤੀ ਜਿਸ ਤੇ ਸਾਹਿਬ ਨੇ ਬੈਠਣਾ ਹੈ ਕਿ ਤਾਂਬੇ ਦੇ ਰੰਗ ਤੋਂ ਵੀ ਜ਼ਿਆਦਾ ਸੁਰਖ ਲਾਲ ਹੋ ਗਈ ਉਹ। ਔਰ ਇਤਨੇ ਤਸੀਹਿਆਂ ਉਪਰੰਤ ਜਦੋਂ ਸਾਹਿਬ ਤੱਤੀ ਤਵੀ ਦੇ ਉੱਤੇ ਬੈਠਦੇ ਨੇ ਤਾਂ ਚਿਹਰੇ ਦੇ ਉੱਤੇ ਖੇੜਾ, ਕੋਈ ਹਾਲ ਦੁਹਾਈ ਨਹੀਂ, ਕੋਈ ਤਕਲੀਫ ਮਹਿਸੂਸ ਨਹੀਂ ਕਰਦੇ ਜਾਂ ਜ਼ਾਹਰ ਨਹੀਂ ਕਰਦੇ ਤਕਲੀਫ। ਕਾਰਨ ਕੀ? ਸਰੀਰ ਝੜ ਰਿਹਾ ਅਗਰ ਉਸ ਤਪਸ਼ ਦੇ ਨਾਲ, ਕਾਰਨ ਕੀ? ਸਰੀਰਕ ਤੌਰ ਤੇ ਜਿਹੜੀ ਪ੍ਰਵਿਰਤੀ ਦੁੱਖ ਸੁੱਖ ਦੋਨੋਂ ਹੀ ਚੀਜ਼ਾਂ ਮਹਿਸੂਸ ਕਰਨ ਦੀ ਹੈ ਨਾ, ਉਹ ਮਨ ਨੂੰ ਜਦੋਂ ਕੰਟਰੋਲ ਵਿੱਚ ਕੀਤਾ ਹੋਇਆ ਨਾ ਸਾਹਿਬ ਨੇ, ਤਾਂ ਇਹਨਾਂ ਚੀਜ਼ਾਂ ਦੀ ਪਰਵਾਹ ਹੀ ਨਹੀਂ ਹੈ। ਸਾਹਿਬ ਤਾਂ ਪਰਮੇਸ਼ਰ ਅਕਾਲ ਪੁਰਖ ਨੇ। ਹੋਰ ਜਿਤਨੇ ਵੀ ਸ਼ਹੀਦ ਹੋਏ ਨੇ, ਕਿਤਨੇ ਤਸੀਹੇ ਉਹਨਾਂ ਨੂੰ ਦਿੱਤੇ ਗਏ। ਸਿੰਘ ਸਾਹਿਬ ਗਿਆਨੀ ਮਨੀ ਸਿੰਘ ਜੀ ਦੇ ਬੰਦ-ਬੰਦ ਕੱਟੇ ਗਏ, ਭਾਈ ਦਿਆਲਾ ਵੀ ਜੀ ਦੇਗੇ ਵਿੱਚ ਉਬਾਲੇ ਗਏ, ਸਤੀ ਦਾਸ ਜੀ ਨੂੰ ਰੂੰ ਨਾਲ ਬੰਨ੍ਹ ਕੇ ਸਾੜਿਆ ਗਿਆ। ਹੌਲੀ ਹੌਲੀ ਜਲਦੇ ਨੇ ਭਾਈ ਸਾਹਿਬ ਭਾਈ ਸਤੀ ਦਾਸ ਜੀ, ਕੋਈ ਤਕਲੀਫ ਨਹੀਂ ਜ਼ਾਹਰ ਕੀਤੀ। ਭਾਈ ਮਤੀ ਦਾਸ ਜੀ ਆਰੇ ਨਾਲ ਚੀਰੇ ਗਏ, ਗੱਭਿਓਂ ਦੋ ਫਾੜ ਕਰ ਦੇਣਾ ਲੱਕੜ ਵਾਂਗ। ਸੋਚ ਕੇ ਦੇਖੀਏ, ਜੇ ਸਾਡੇ ਤੇ ਘਟਨਾ ਘਟੇ ਤਾਂ ਅਸੀਂ ਕਿੰਨੀਆਂ ਕੁ ਚੀਕਾਂ ਮਾਰਾਂਗੇ। ਕਿਉਂ ਨਹੀਂ ਵੱਜਦੀਆਂ? ਇਹ ਨਾਮ ਦੀ ਬਰਕਤ ਹੈ। ਨਾਮ ਨੇ ਮਨ ਨੂੰ ਤੁਹਾਡੀ ਆਤਮਾ ਦੇ ਕੰਟਰੋਲ ਵਿੱਚ ਲੈ ਆਂਦਾ ਔਰ ਉਸ ਨੇ ਦੁੱਖ ਸੁੱਖ ਮਹਿਸੂਸ ਕਰਨ ਦੀ ਜੋ ਪ੍ਰਵਿਰਤੀ ਹੈ, ਉਸ ਪ੍ਰਵਿਰਤੀ ਦਾ ਨਾਸ ਕਰ ਦਿੱਤਾ, ਜਾਂ ਇਹ ਕਹਿ ਲਈਏ ਉਹ ਪ੍ਰਵਿਰਤੀ ਵੀ ਸਾਡੇ ਕੰਟਰੋਲ ਵਿੱਚ ਆ ਗਈ। ਸੋ ਇਸੇ ਕਾਰਨ ਮਹਾਰਾਜ ਫਰਮਾਉਂਦੇ ਨੇ ਕਿ ਮਨਾ ਤੂੰ ਉਸ ਦਾ ਨਾਮ ਧਿਆ ਤਾਂ ਕਿ ਸਾਰੇ ਸੁੱਖ ਤੇਰੇ ਪੱਲੇ ਪੈ ਜਾਣ। ਹੁਣ ਸਾਰੇ ਸੁੱਖ ਉਦੋਂ ਹੀ ਨੇ ਜਦੋਂ ਦੁੱਖ ਸੁੱਖ ਮਹਿਸੂਸ ਕਰਨ ਦੀ ਪ੍ਰਵਿਰਤੀ ਨਹੀਂ ਹੈ, ਤੇ ਉਦੋਂ ਫਿਰ ਆਨੰਦ ਦੀ ਅਸਲ ਅਵਸਥਾ ਵਿਵਸਥਾ ਬਣਦੀ ਹੈ, ਉਸ ਤੋਂ ਪਹਿਲੋਂ ਨਹੀਂ।
ਅਸੀਂ ਆਨੰਦ ਔਰ ਸਰੀਰਕ ਜਿਹੜੇ ਸੁੱਖ ਨੇ ਉਹਨਾਂ ਨੂੰ ਇੱਕ ਨਾ ਜਾਣੀਏ, ਇੱਕ ਨਹੀਂ ਨੇ। ਸਰੀਰਕ ਦੁੱਖ ਸੁੱਖ ਦਾ ਆਨੰਦ ਦੇ ਨਾਲ ਕੋਈ ਲਿੰਕ ਹੀ ਨਹੀਂ ਹੈ। ਸਾਹਿਬ ਤੱਤੀ ਤਵੀ ਤੇ ਬੈਠੇ ਨੇ ਲੇਕਿਨ ਆਨੰਦ ਵਿੱਚ ਨੇ। ਸਾਹਿਬ ਦਾ ਸੀਸ ਧੜ ਤੋਂ ਅਲੱਗ ਹੋ ਰਿਹਾ, ਆਨੰਦ ਵਿੱਚ ਨੇ। ਭਾਈ ਸਾਹਿਬ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਨੂੰ ਤਸੀਹੇ ਦਿੱਤੇ ਜਾ ਰਹੇ ਨੇ ਲੇਕਿਨ ਆਨੰਦ ਵਿੱਚ ਨੇ। ਸੁੱਖ, ਸਰਬ ਸੁੱਖ ਦੀ ਸਟੇਜ ਹੈ ਜੀ ਉਹ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਮਹਾਰਾਜ ਫੇਰ ਦੁਬਾਰਾ ਕਹਿੰਦੇ ਨੇ, ਜਪ ਮਨ, ਸਰੀਰ ਨੂੰ ਨਹੀਂ ਕਿਹਾ, ਜੇਬਾਂ ਨੂੰ ਨਹੀਂ ਕਿਹਾ, ਜਪ ਮਨ ਸਤਨਾਮ ਸਦਾ ਸਤਨਾਮ। ਉਹ ਸਦੈਵ ਰਹਿਣ ਵਾਲੇ ਸੱਚੇ ਨਾਮ ਨੂੰ ਹਮੇਸ਼ਾ ਜਪਦਾ ਰਹੇ। ਹਾਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਇਸ ਲੋਕ ਪਰਲੋਕ ਦੇ ਵਿੱਚ ਤੇਰਾ ਮੁਖ ਉਜਲਾ ਹੋਏਗਾ, ਭਾਵ ਤੂੰ ਇੱਜ਼ਤ ਦੇ ਨਾਲ ਆਪਣੇ ਪਤੀ ਦੇ ਘਰ ਜਾਏਗਾ। ਨਿਤ ਧਿਆਈਐ ਹਰ ਪੁਰਖ ਨਿਰੰਜਨਾ, ਨਿਰੰਜਨ ਭਾਵ ਜਿਸ ਤੇ ਕਾਲਖ ਨਹੀਂ ਹੈ ਉਹਨੂੰ ਹਮੇਸ਼ਾ ਧਿਆਉਣਾ। ਕਿਉਂ ਧਿਆਉਣਾ? ਆਪਾਂ ਨੇ ਪਹਿਲਾਂ ਵਿਚਾਰਿਆ ਜੀ ਇਸ ਨੂੰ। ਰਹਾਉ। ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ, ਵੱਡ ਭਾਗੀ ਹਰ ਜਪਨਾ। ਮਹਾਰਾਜ ਕਹਿੰਦੇ ਨੇ, ਪੁਰਖੋ, ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਭਗਤੀ ਦਾ ਦੀਵਾ ਜਗਦਾ ਹੈ ਨਾ, ਉਹ ਸਾਰੇ ਝਗੜੇ ਝਮੇਲਿਆਂ ਤੋਂ ਦੂਰ ਹੋ ਜਾਂਦਾ ਹੈ। ਉਸ ਦੇ ਵਿੱਚ ਇੱਕ ਐਸੀ ਤਾਕਤ, ਐਸੀ ਬੁੱਧੀ ਸੁਬੁੱਧੀ ਆਉਂਦੀ ਹੈ। ਆਪਾਂ ਕੱਲ੍ਹ ਵੀ ਵਿਚਾਰਿਆ ਸੀ, ਮਹਾਰਾਜ ਸੁਖਮਨੀ ਸਾਹਿਬ 'ਚ ਕਹਿੰਦੇ ਨੇ, ਸੁਮਤ ਗਿਆਨ ਧਿਆਨ ਜਿਨ ਦੇ ਜਨ ਦਾਸ ਨਾਮ ਧਿਆਵੈ ਸੇ। ਉਦਾਹਰਣ ਵਜੋਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਹਰਿਦੁਆਰ ਜਾਂਦੇ ਨੇ, ਜੋ ਪਾਂਡੇ ਕਰ ਰਹੇ ਨੇ ਉਸ ਤੋਂ ਉਲਟ ਕਰਦੇ ਨੇ, ਉਹਨਾਂ ਨੂੰ ਮਨਾ ਕਰਦੇ ਨੇ, ਲੇਕਿਨ ਝਗੜਾ ਕੋਈ ਹੁੰਦਾ ਹੀ ਨਹੀਂ। ਕਾਰਨ ਕੀ? ਸੁਮਤ ਗਿਆਨ ਧਿਆਨ।
ਇਹ ਅਕਲ ਜਦੋਂ ਪਾਤਸ਼ਾਹ ਬਖਸ਼ ਦਿੰਦੇ ਨੇ, ਨਾਮ ਦੀ ਬਰਕਤ ਦੇ ਨਾਲ ਮਿਲਣੀ ਹੈ, ਤਾਂ ਸਾਨੂੰ ਹਰ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਵਿਧੀ ਆ ਜਾਏਗੀ, ਤਰੀਕਾ ਆ ਜਾਏਗਾ। ਕਿਹਾ ਉਹਨਾਂ ਪਾਤਸ਼ਾਹ ਨੇ ਵੀ ਪਾਂਡਿਆਂ ਨੂੰ ਹੈ ਵੀ ਆਹ ਨਾ ਕਰੋ, ਔਰ ਜ਼ਿੰਦਗੀ ਦੇ ਵਿੱਚ ਅਸੀਂ ਵੀ ਆਪਣੇ ਕਈ ਸੱਜਣਾਂ ਨੂੰ ਕਿਹਾ ਹੋਏਗਾ ਵੀ ਆਹ ਨਾ ਕਰ, ਆਪਣੇ ਬੱਚਿਆਂ ਨੂੰ ਕਹੇ ਕਿਹਾ ਹੋਏਗਾ, ਆਪਣੇ ਪਤੀ ਆਪਣੀ ਘਰ ਵਾਲੀ ਨੂੰ ਕਿਹਾ ਹੋਏਗਾ, ਲੇਕਿਨ ਉੱਥੇ ਝਗੜੇ ਵੀ ਪਏ ਨੇ। ਸਾਨੂੰ ਕਹਿਣਾ ਨਹੀਂ ਆਇਆ, ਸਾਡੇ ਕੋਲੋਂ ਅਕਲ ਨਹੀਂ ਹੈ ਜੇ ਉਹ ਨਾਮ ਨੇ ਬਖਸ਼ਣੀ ਹੈ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਜਦੋਂ ਅਕਾਲ ਪੁਰਖ ਸੱਚੇ ਪਾਤਸ਼ਾਹ ਇਹ ਮੱਤ ਦੇ ਦੇਣ ਨਾ, ਕਿਹੜੀ ਮੱਤ? ਉਸ ਨੂੰ ਜਪਣ ਦੀ ਅਕਲ ਬਖਸ਼ ਦੇਣ, ਔਰ ਉਹ ਜਪ ਕੇ ਸਾਨੂੰ ਉਹ ਸੁਮੱਤ ਬੁੱਧ ਮਿਲ ਜਾਏ, ਜਿਸ ਨੂੰ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਵੀ ਸਾਨੂੰ ਤਾਕੀਦ ਕਰਦੇ ਨੇ ਕਿ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੈ ਬੁੱਧ ਵਿਵੇਕਾ। ਉਹ ਵਿਵੇਕ ਬੁੱਧ, ਉਹ ਅਕਲ ਬਖਸ਼ ਦੇ ਪਾਤਸ਼ਾਹ, ਜਿਸ ਦੇ ਨਾਲ ਮੈਂ ਇਸ ਭੌਜਲ ਤੋਂ ਮੇਰਾ ਪਾਰ ਉਤਾਰਾ ਹੋ ਜਾਏ, ਤੇਰਾ ਨਾਮ ਜਪ ਕੇ ਤੇਰੇ ਨਾਮ ਦੀ ਬਰਕਤ ਦੇ ਨਾਲ ਮੈਨੂੰ ਸੁਮਤ ਮਿਲ ਜੇ, ਮੈਨੂੰ ਅਕਲ ਮਿਲ ਜੇ। ਨੌਲੇਜ, ਵਿਜ਼ਡਮ ਐਂਡ ਕੰਸੰਟ੍ਰੇਸ਼ਨ ਤੇ ਤਿੰਨੇ ਹੀ ਚੀਜ਼ਾਂ ਨੇ, ਇਸ ਤੋਂ ਵੱਧ ਹੋਰ ਕੁਝ ਨਹੀਂ ਹੈ। ਔਰ ਇਸ ਦਾ ਸਰੋਤ ਕੇਵਲ ਤੇ ਕੇਵਲ ਪਰਮਾਤਮਾ ਹੀ ਹੈ, ਹੋਰ ਕੋਈ ਨਹੀਂ। ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ, ਜਾਚਨਾ ਕਰੀਏ, ਸਾਨੂੰ ਆਉਂਦਾ ਕੁਝ ਨਹੀਂ, ਅਸੀਂ ਤੇਰਾ ਨਾਮ ਲੈਣ ਜੋਗੇ ਵੀ ਨਹੀਂ ਆ ਪਾਤਸ਼ਾਹ, ਸਾਨੂੰ ਸਾਡੀ ਬਾਂਹ ਫੜ ਕੇ ਇਸ ਪਾਸੇ ਲਾ ਲੈ ਤਾਂ ਜੋ ਸਾਡਾ ਇੱਥੇ ਆਇਆਂ ਦਾ ਜਨਮ ਸਫਲਾ ਹੋ ਸਕੇ ਜੀ। ਸਮੇਂ ਦੀ ਸਮਾਪਤੀ ਹੈ। ਆਪ ਜੀ ਦੇ ਦਰਮਿਆਨ ਸਾਹਿਬਾਂ ਦੇ ਬਚਨ ਸਾਂਝਿਆਂ ਕਰਦੇ ਹਾਂ, ਵਿਚਾਰਾਂ ਕਰਦੇ ਹਾਂ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋ ਗਈਆਂ ਜੀ। ਅਣਜਾਣ, ਨਾ ਸਮਝ ਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰ ਦੇਣਾ। ਅੱਗੋਂ ਵਾਸਤੇ ਅਰਦਾਸ ਕਰਨੀ ਕਿ ਪਾਤਸ਼ਾਹ ਸੁਮਤ ਗੁਰਮਤ ਬਖਸ਼ਣ ਤਾਂ ਜੋ ਸੁੱਧ ਸਪਸ਼ਟ ਬਾਣੀ ਪੜ੍ਹ ਅਤੇ ਵਿਚਾਰ ਸਕੀਏ ਜੀ। ਇੱਕ ਵਾਰੀ ਫੇਰ ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।